ਸਰਤਾਜ ਲਿਖਦਾ ਹੈ ਕਿ ਇਬਾਦਤ ਕਰ, ਇਬਾਦਤ ਕਰਨ ਦੇ ਨਾਲ ਗੱਲ ਬਣਦੀ ਹੈ, ਕਿਸੇ ਦੀ ਅੱਜ ਬਣਦੀ ਹੈ ਤੇ ਕਿਸੇ ਦੀ ਕੱਲ੍ਹ ਬਣਦੀ ਹੈ। ਸੋ ਹਲਕਾ ਫਤਿਹਗੜ੍ਹ ਚੂੜੀਆਂ ਦੇ ਹਲਕਾ ਇੰਚਾਰਜ ਬਲਬੀਰ ਸਿੰਘ ਪੰਨੂ, ਜਿਨ੍ਹਾਂ ਦੇ ਸਬਰ, ਜਿਨ੍ਹਾਂ ਦੇ ਸੰਤੋਖ ਤੇ ਜਿਨ੍ਹਾਂ ਦੀ ਮਿਹਨਤ ਨੇ ਰੰਗ ਵਿਖਾਉਣਾ ਸ਼ੁਰੂ ਕਰ ਦਿੱਤਾ ਹੈ। ਪਿਛਲੇ ਲੰਬੇ ਸਮੇਂ ਤੋਂ ਆਮ ਆਦਮੀ ਪਾਰਟੀ ਲਈ ਤੇ ਹਲਕਾ ਇੰਚਾਰਜ ਬਲਬੀਰ ਸਿੰਘ ਪੰਨੂ ਲਈ ਦਿਨ ਰਾਤ ਅਣਥੱਕ ਤੇ ਸਖਤ ਮਿਹਨਤ ਕਰਨ ਵਾਲੇ ਯੋਧਿਆਂ ਨੂੰ ਪਾਰਟੀ ਨੇ ਵੱਡੇ ਅਹੁਦੇ ਦੇ ਕੇ ਸਾਬਤ ਕਰ ਦਿੱਤਾ ਹੈ ਕਿ ਪਾਰਟੀ ਜੁਝਾਰੂ ਵਲੰਟੀਅਰਾਂ ਨਾਲ ਪੂਰੀ ਵਫਾਦਾਰੀ ਤੇ ਬਣਦੇ ਹੱਕ ਘਰ ਆ ਕੇ ਵੀ ਦਿੰਦੇ ਨੇ। ਹੁਣ ਜਰਾ ਗੌਰ ਨਾਲ ਦੇਖੋ ਇਸ ਗੱਭਰੂ ਨੂੰ। ਇਸ ਗੱਭਰੂ ਦਾ ਨਾਂ ਹੈ ਗਗਨਦੀਪ ਸਿੰਘ, ਜੋ ਇਸ ਸਮੇਂ ਹਾਰਾਂ ਦੇ ਨਾਲ ਲੱਦਿਆ ਪਿਆ ਹੈ। ਬਲਬੀਰ ਸਿੰਘ ਪੰਨੂ ਤੇ ਪਾਰਟੀ ਦੇ ਵਫਾਦਾਰਾਂ ਵਿੱਚੋਂ ਮਿਹਨਤੀ ਤੇ ਨਿਡਰ ਵਲੰਟੀਅਰ ਨੂੰ ਪਾਰਟੀ ਵੱਲੋਂ ਹਲਕਾ ਫਤਿਹਗੜ੍ਹ ਚੂੜੀਆਂ ਦਾ ਸੰਗਠਨ ਇੰਚਾਰਜ ਥਾਪਣ ਤੇ ਪੰਨੂ ਦੇ ਦਫ਼ਤਰ ਵਿੱਚ ਵਿਆਹ ਵਰਗਾ ਮਾਹੌਲ ਬਣ ਗਿਆ। ਸੈਂਕੜੇ ਵਰਕਰਾਂ ਦੇ ਇਕੱਠ 'ਚ ਨਵ ਨਿਯੁਕਤ ਸੰਗਠਨ ਇੰਚਾਰਜ ਗਗਨਦੀਪ ਨੂੰ ਬਲਬੀਰ ਸਿੰਘ ਪੰਨੂ ਨੇ ਸਰੋਪਾ ਪਾ ਕੇ ਸਨਮਾਨਿਤ ਕੀਤਾ, ਲੱਡੂਆਂ ਨਾਲ ਮੂੰਹ ਮਿੱਠਾ ਕਰਵਾ ਕੇ ਪਾਰਟੀ ਹਾਈ ਕਮਾਂਡ ਦਾ ਧੰਨਵਾਦ ਕੀਤਾ। ਆਏ ਹੋਏ ਵਰਕਰਾਂ ਨੇ ਹਾਰਾਂ ਨਾਲ ਸਵਾਗਤ ਕੀਤਾ, ਜ਼ੋਰਦਾਰ ਨਾਅਰੇਬਾਜ਼ੀ ਹੋਈ।
ਆਮ ਆਦਮੀ ਪਾਰਟੀ ਜਿੰਦਾਬਾਦ, ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ, ਸ਼੍ਰੀ ਅਰਵਿੰਦ ਕੇਜਰੀਵਾਲ ਜਿੰਦਾਬਾਦ, ਬੋਲੇ ਸੋ ਨਿਹਾਲ। ਸਿੰਘ ਪੰਨੂ ਜਿੰਦਾਬਾਦ, ਸਿੰਘ ਪੰਨੂ ਜਿੰਦਾਬਾਦ।
ਤੇ ਦਾਤੇ ਦਾ ਸ਼ੁਕਰਾਨਾ ਕਰਨ ਦੇ ਲਈ ਗਗਨਦੀਪ ਬਲਬੀਰ ਸਿੰਘ ਪੰਨੂ ਸਮੇਤ ਸੈਂਕੜੇ ਸਾਥੀਆਂ ਦੇ ਵੱਡੇ ਕਾਫਲੇ ਨਾਲ ਨਾਨਕ ਚੱਕ ਪਹੁੰਚ ਕੇ ਬਾਬਾ ਸ਼੍ਰੀ ਚੰਦ ਜੀ ਤੋਂ ਆਸ਼ੀਰਵਾਦ ਲੈਂਦੇ ਨੇ। ਆਓ ਸੁਣਦੇ ਹਾਂ ਇਸ ਖੁਸ਼ੀ ਦੇ ਪਲਾਂ 'ਚ ਬਲਬੀਰ ਸਿੰਘ ਪੰਨੂ ਤੇ ਗਗਨਦੀਪ ਨੇ ਕੀ ਕਿਹਾ।
ਮੈਂ ਹਾਈ ਕਮਾਂਡ ਅ, ਅਰਵਿੰਦ ਕੇਜਰੀਵਾਲ ਜੀ, ਸਰਦਾਰ ਭਗਵੰਤ ਸਿੰਘ ਮਾਨ ਤੇ ਸਰਦਾਰ ਬਲਬੀਰ ਸਿੰਘ ਪੰਨੂ ਸਾਹਿਬ ਦਾ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਦੂਸਰੀ ਵਾਰ ਮੈਨੂੰ ਹਲਕਾ ਯੂਥ ਪ੍ਰਧਾਨ ਫਤਿਹਗੜ੍ਹ ਚੂੜੀਆਂ ਦਾ ਲਗਾਇਆ। ਮੈਂ ਆਪਣੇ ਵੱਲੋਂ ਤਨਦੇਹੀ ਦੇ ਨਾਲ ਡਿਊਟੀ ਨਿਭਾਵਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡਾ ਵੀਰ ਗਗਨਦੀਪ ਸਿੰਘ ਜੀ ਨੂੰ ਹਲਕੇ ਦਾ ਸੰਗਠਨ ਦਾ ਇੰਚਾਰਜ ਲਾਇਆ ਫਤਿਹਗੜ੍ਹ ਚੂੜੀਆਂ ਦਾ, ਉਹਨੂੰ ਵਧਾਈ ਦੇਣ ਟੀਮ ਪਹੁੰਚੀ ਆ। ਅਸੀਂ ਸਾਰੇ ਪਾਰਟੀ ਹਾਈ ਕਮਾਂਡ ਦਾ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਸਾਡੇ ਪੰਜਾਬ ਦੇ ਪ੍ਰਭਾਰੀ ਮਨੀਸ਼ ਸਿਸੋਦੀਆ ਜੀ ਔਰ ਜਿੰਨੀ ਵੀ ਸਾਡੀ ਟੀਮ ਹੈ ਸਾਰੀ, ਉਹਨਾਂ ਸਾਰਿਆਂ ਦਾ ਬਹੁਤ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਵਧੀਆ ਇਮਾਨਦਾਰ ਔਰ ਨੇਕ ਭਰਾ ਨੂੰ ਇਹ ਜ਼ਿੰਮੇਵਾਰੀ ਦਿੱਤੀ ਆ। ਔਰ ਸਾਰੇ ਹਲਕੇ ਨੂੰ, ਸਾਰੇ ਹਲਕੇ ਵੱਲੋਂ ਵੀ ਵਿਸ਼ਵਾਸ ਦਿਵਾਉਂਦੇ ਔਰ ਹਲਕੇ ਨੂੰ, ਸਾਰੇ ਸਰਪੰਚਾਂ ਨੂੰ, ਸਾਰੇ ਮੋਹਤਬਰਾਂ ਨੂੰ ਬੇਨਤੀ ਵੀ ਕਰਦੇ ਆ ਵੀ ਇਹ ਸੰਗਠਨ ਦਾ ਕੰਮ ਇੱਕ ਬੜਾ ਜ਼ਿੰਮੇਵਾਰੀ ਦਾ ਕੰਮ ਹੈ। ਸੰਗਠਨ ਪਾਰਟੀ ਚਲਾਉਂਦਾ ਹੈ, ਸੰਗਠਨ ਸਰਕਾਰ ਚਲਾ ਰਿਹਾ ਹੈ, ਕਿਉਂਕਿ ਸੰਗਠਨ ਦੀ ਬੜੀ ਵੱਡੀ ਜ਼ਿੰਮੇਵਾਰੀ ਹੁੰਦੀ ਹੈ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਤਗੜੇ ਹੋ ਕੇ ਜਿੰਨੇ ਵੀ ਪਿੰਡਾਂ ਦੇ ਵਿੱਚ ਸਾਡੇ ਸੰਗਠਨ ਦੇ ਮੈਂਬਰ ਬਣ ਕੇ ਤਗੜੇ ਹੋ ਕੇ ਪਾਰਟੀ ਨੂੰ ਉੱਚੇ ਲੈਵਲ ਤੇ ਲੈ ਕੇ ਜਾਣਾ ਔਰ ਅੱਗੇ ਲੈਵਲ ਤੇ ਵਧਾਉਣਾ ਵਾ ਪਾਰਟੀ ਨੂੰ। ਫਤਿਹਗੜ੍ਹ ਚੂੜੀਆਂ ਦੇ ਵਿੱਚ ਦੋ ਹਜ਼ਾਰ ਸਤਾਈ ਦੀ ਤਿਆਰੀ ਨੂੰ ਅਜੇ ਤਕਰੀਬਨ ਡੇਢ ਸਾਲ ਪਿਆ ਹੈ। ਮੈਂ ਸਾਰੀ ਟੀਮ ਨੂੰ ਵੀ ਬੇਨਤੀ ਕਰਦਾ ਵੀ ਤਿਆਰੀ ਦੋ ਹਜ਼ਾਰ ਸਤਾਈ ਦੀ ਆਪਣੀ ਕਰਨੀ ਸ਼ੁਰੂ ਕਰ ਦਿਓ, ਪਰ ਫਤਿਹਗੜ੍ਹ ਚੂੜੀਆਂ ਵਿੱਚ ਆਮ ਆਦਮੀ ਪਾਰਟੀ ਦਾ ਝੰਡਾ ਬੁਲੰਦ ਕਰਨਾ ਹੈ। ਮੈਂ ਦੁਬਾਰਾ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਮਨੀਸ਼ ਸਿਸੋਦੀਆ ਜੀ ਦਾ, ਸਾਡੇ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਜੀ ਦਾ ਔਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਸਰਦਾਰ ਭਗਵੰਤ ਸਿੰਘ ਮਾਨ ਜੀ, ਉਹਨਾਂ ਸਾਰਿਆਂ ਦਾ ਮੈਂ ਬਹੁਤ ਬਹੁਤ ਤਹਿ ਦਿਲ ਤੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਵਧੀਆ ਇਨਸਾਨ ਨੂੰ, ਨੇਕ ਇਨਸਾਨ ਨੂੰ ਹਲਕਾ ਫਤਿਹਗੜ੍ਹ ਚੂੜੀਆਂ ਦੀ ਸੰਗਠਨ ਦੀ ਡਿਊਟੀ ਦਿੱਤੀ ਹੈ। ਔਰ ਮੈਂ ਭਰੋਸਾ ਵੀ ਦਵਾਉਣਾ ਪਾਰਟੀ ਨੂੰ ਕਿ ਦਿਨ ਬਰ ਦਿਨ ਅਸੀਂ ਪਾਰਟੀ ਨੂੰ ਸਾਰੀ ਟੀਮ ਇਕੱਠੀ ਹੋ ਕੇ ਅਪ ਲੈ ਕੇ ਜਾਵਾਂਗੇ। ਹੋਰ ਵੀ ਭਰਾ ਜਿਹੜੇ ਸਾਡੇ ਹਲਕੇ ਦੇ ਕੋਆਰਡੀਨੇਟਰ ਲੱਗੇ ਨੇ, ਸਾਡੇ ਮਹਿਲਾ ਵਿੰਗ ਤੋਂ ਲੱਗੇ ਨੇ, ਕਿਸਾਨ ਵਿੰਗ ਤੇ ਲੱਗੇ ਨੇ, ਯੂਥ ਵਿੰਗ ਤੇ ਲੱਗੇ ਨੇ, ਟ੍ਰੇਡ ਵਿੰਗ ਤੇ ਲੱਗੇ ਨੇ, ਉਹਨਾਂ ਸਾਰਿਆਂ ਨੂੰ ਵੀ ਮੈਂ ਆਪਣੇ ਵੱਲੋਂ ਬਹੁਤ ਬਹੁਤ ਵਧਾਈ ਦਿੰਦਾ ਤੇ ਆਸ ਕਰਦਾ ਪ੍ਰਮਾਤਮਾ ਅੱਗੇ ਇਹੋ ਵੀ ਤਗੜੇ ਹੋ ਕੇ ਸਾਰੇ ਵੱਧ ਤੋਂ ਵੱਧ ਮਿਹਨਤ ਕਰੋ, ਤਾਂ ਜੋ ਅਸੀਂ ਪਾਰਟੀ ਦਾ ਗ੍ਰਾਫ ਫਤਿਹਗੜ੍ਹ ਚੂੜੀਆਂ ਦੇ ਵਿੱਚ ਉੱਤੇ ਲੈ ਕੇ ਜਾਈਏ।